ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਝੋਕ ਮੋੜੇ ਦੇ ਵਿੱਚ। ਝੋਕ ਮੋੜੇ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ। ਇਹ ਪਿੰਡ ਜਿਹੜਾ ਲੱਖੋਕੇ ਬਹਿਰਾਮ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਮੈਂਹ ਬਾਈ ਹੁਣਾਂ ਦੀ ਵਿਕਾਊ ਆ ਮਿੱਤਰੋ। ਸੂਣ ਵਾਲੀ ਮੈਂਹ ਆ, ਕਰਮਾਂ ਵਾਲੀ, ਦਿਨ ਲੈਂਦੀ ਆ 5-7 ਹਜੇ ਸੂਣ ਦੇ ਵਿੱਚ। 14 ਕਿਲੋ ਦਾ ਦੁੱਧ ਦਾ ਰਿਕਾਰਡ ਆ ਜਿਹੜਾ ਪੀਕ ਲੈਵਲ ਦਾ ਇਹਦਾ ਮਿੱਤਰੋ। ਇਹ ਚੋਕ ਮੋੜੇ ਪਿੰਡ ਦੇ ਵਿੱਚ ਨੇਕ ਸਿੰਘ, ਹਰਨੇਕ ਸਿੰਘ ਹਨਾ ਜੀ, ਗੁਰਨੇਕ ਸਿੰਘ ਬਾਈ ਦੇ ਘਰੇ ਇਹ ਮੈਂਹ ਖੜੀ ਹੋਈ ਹੈ ਮਿੱਤਰੋ। ਮੈਂਹ ਦਾ ਰੇਟ ਆ ਜਿਹੜਾ ਉਹ ਬਾਈ ਹੁਣੀ ਫੋਨ ਦੇ ਉੱਤੇ ਤੈਅ ਕਰਨਗੇ। ਕੋਸ਼ਿਸ਼ ਕਰੂੰਗਾ ਮੈਂ ਮੈਂਹ ਤੁਹਾਨੂੰ ਤੋਰ ਕੇ ਵਿਖਾਉਣ ਦੀ। ਵੈਸੇ ਮੈਂਹ ਡਰਦੀ ਆ, ਘਰੇ ਜਿਹੜਾ ਬਾਈ ਹੁਣੀ ਜ਼ਰੂਰੀ ਕੰਮ ਦੇ ਵਿੱਚ ਕਿਤੇ ਚਲੇ ਗਏ, ਇਸ ਕਰਕੇ ਬਾਈ ਹੁਣੀ ਘਰੇ ਹੈ ਨਹੀਂ ਸੀ, ਨਹੀਂ ਤਾਂ ਇਹਦੀ ਡਿਟੇਲ ਮੈਂ ਬਾਈ ਹੁਣਾਂ ਤੋਂ ਹੀ ਤੁਹਾਨੂੰ ਲੈ ਦੇਣੀ ਸੀ ਮਿੱਤਰੋ। ਔਰ ਵੱਡੀ ਮੈਂਹ ਆ, ਪੂਰੀ ਨਿੱਗਰ ਜਾਨ ਵਾਲੀ ਭਲੀ ਸੰਭੀ, ਕੋਈ ਇਹ ਨਹੀਂ ਹੈਗਾ ਛੋਟੀ ਸਮਝ ਕੇ ਮੈਂਹ ਨਾ ਆਇਆ ਜੇ, ਮੈਂਹ ਪੂਰੀ ਵੱਡੀ ਆ। ਕਹਿਣ ਤੋਂ ਭਾਵ ਇਹ ਆ ਵੀ ਹਾਥੀ ਜੇ ਨਹੀਂ ਜਾਣਾ ਇਹਨੇ, ਪਿਕਅਪ ਗੱਡੀ ਕਰਾਉਣੀ ਪੈਣੀ ਆ, ਇਸ ਤਰ੍ਹਾਂ ਦਾ ਇਹਦਾ ਕਰਮ ਵਾਲੀ ਦਾ ਵਜਨ ਆ। 5-4 ਦਿਨ ਲੈਂਦੀ ਆ, ਥੱਲੋਂ ਸਾਫ ਸੁਥਰੀ ਜਿੰਨੀ ਹੈਗੀ ਆ, ਪਰ ਲੇਵੇ ਦੀ ਧੱਕ ਬੇਮਲੂਮੀ ਜੀ ਗਾਂਹ ਨੂੰ ਆ, ਪੱਧਰਾ ਲੇਵਾ ਚੰਗਾ ਰੱਖਦੀ ਆ। ਆਪਾਂ ਇੱਕ ਕਹਿ ਸਕਦੇ ਆ ਵੀ ਘੁੱਟਵੇਂ ਲੇਵੇ, ਬੰਦ ਲੇਵੇ ਦੇ ਵਿੱਚ ਮੈਂਹ ਆ ਮਿੱਤਰੋ। ਦੁੱਧ 14 ਕਿਲੋ ਪੀਕ ਲੈਵਲ ਦਾ ਕੰਡੇ ਦੇ ਉੱਤੇ ਦੇ ਦਿੰਦੀ ਆ ਮਾਲਕਾਂ ਦੇ ਦੁਆਰਾ। ਠੰਡੀ ਸੀਲ ਰੱਜ ਕੇ ਆ। ਰੇਟ ਇਹਦਾ ਜਿਹੜਾ ਉਹ ਬਾਈ ਹੁਣਾਂ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ, ਤੁਸੀਂ ਨੰਬਰ ਲਾ ਲਿਓ ਤੇ ਰੇਟ ਫੋਨ ਤੇ ਪੁੱਛ ਲਿਆ ਜੇ ਮਿੱਤਰੋ, ਕਿਉਂਕਿ ਬਾਈ ਹੁਣੀ ਜ਼ਰੂਰੀ ਕੰਮ ਦੇ ਵਿੱਚ ਕਿਤੇ ਗਏ ਹੋਏ ਆ। ਓਪਰਾ ਕਰਦੀ ਆ ਮੈਂਹ, ਇਹਨੂੰ ਆਪਾਂ ਖੋਲਦੇ ਨਹੀਂਗੇ ਮਿੱਤਰੋ, ਇਹਦਾ ਸ਼ਾਟ ਲੈ ਕੇ ਲਾ ਦਾਂਗੇ ਜੇ ਲੱਗ ਗਿਆ ਤਾਂ। ਨੰਬਰ ਨੋਟ ਕਰ ਲਓ ਬਾਈ ਗੁਰਨੇਕ ਸਿੰਘ ਬਾਈ ਦਾ। ਤੁਹਾਨੂੰ ਜਦੋਂ ਤੁਸੀਂ ਨੰਬਰ ਫੋਨ ਦੇ ਉੱਤੇ ਭਰੋਗੇ ਨੇਕ ਸਿੰਘ ਬਾਈ ਦਾ ਨਾਮ ਆਊਗਾ ਮਿੱਤਰੋ। ਟਰੂ ਕਾਲਰ ਦੇ ਉੱਤੇ ਤੁਹਾਨੂੰ ਮੈਂ ਨੰਬਰ ਦੱਸ ਦਿੰਦਾ ਬਾਈ ਦਾ। ਪਿਊਜ਼ ਕਰ 98146 14729, 98146 14729 ਬਾਈ ਦਾ ਨੰਬਰ ਆ ਮਿੱਤਰੋ। ਇਸ ਨੰਬਰ ਤੇ ਕਰਨੀ ਆ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਹੈਗਾ ਵਾ ਮਿੱਤਰੋ ਚੋਕ ਮੋੜੇ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ, ਨੇੜੇ ਹੈਗਾ ਵਾ ਸ਼ਹਿਰ ਲੱਖੋਕੇ ਬਹਿਰਾਮ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਤੇ ਰੇਟ ਫੋਨ ਦੇ ਉੱਤੇ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਵੀਡੀਓ ਵਿੱਚ।